ਨਮਸਕਾਰ ਦੋਸਤੋ, Truth Takers page ਤੇ ਤੁਹਾਡਾ ਸਵਾਗਤ ਆ। ਅਸੀਂ ਇਸ ਟਾਈਮ ਨਵਾਂਸ਼ਹਿਰ ਨੈਸ਼ਨਲ ਹਾਈਵੇ ਦੇ ਉੱਤੇ ਖੜੇ ਆ, ਜਿਹੜਾ ਮੋਹਾਲੋਂ ਲੰਗੜੋਆ ਬਾਈਪਾਸ ਦੇ ਉੱਤੇ ਨੈਸ਼ਨਲ ਹਾਈਵੇ ਆ। ਇਹ ਜਿਹੜੀ ਵੀਡੀਓ ਆ, ਇਹ ਸੜਕ ਸੁਰੱਖਿਆ ਦੇ ਨਾਲ ਰਿਲੇਟਡ ਵੀਡੀਓ ਸ਼ੇਅਰ ਕਰਨ ਜਾ ਰਹੇ ਆ। ਦੱਸ ਦਈਏ ਕਿ ਨਵਾਂਸ਼ਹਿਰ ਪੁਲਿਸ ਵੱਲੋਂ ਜਿਹੜੀ ਆ ਓਵਰ ਸਪੀਡ ਵਾਹਨਾਂ ਦੇ ਜਿਹੜੇ ਚਲਾਨ ਆ, ਉਹ ਕੱਟਣੇ ਸ਼ੁਰੂ ਕਰ ਦਿੱਤੇ ਗਏ ਆ। ਕੁਝ ਸਮਾਂ ਪਹਿਲਾਂ ਇਹ ਜਿਹੜੀ ਹਾਈ ਮਸ਼ੀਨ ਸੀਗੀ, high tech machine over speed check ਕਰਨ ਵਾਲੀ, ਉਹ ਜ਼ਰੂਰ ਬੰਦ ਪਈ ਸੀ, ਲੇਕਿਨ ਹੁਣ ਨਵਾਂਸ਼ਹਿਰ ਪੁਲਿਸ ਨੇ ਉਹ ਜਿਹੜੀ ਆ ਮਸ਼ੀਨ ਆ, ਉਹਨੂੰ ਚਾਲੂ ਕਰ ਲਿਆ ਤੇ ਹੁਣ ਤੁਸੀਂ ਦੇਖ ਸਕਦੇ ਹੋ ਨਵਾਂਸ਼ਹਿਰ ਹਾਈਵੇ ਦੇ ਉੱਤੇ ਕਿਸ ਤਰ੍ਹਾਂ ਜਿਹੜੇ ਓਵਰ ਸਪੀਡ ਗੱਡੀਆਂ ਦੇ ਚਲਾਨ ਹੋ ਰਹੇ ਨੇ ਤੇ ਬੜੀ ਹਾਈ ਟੈਕ ਟੈਕਨੋਲੋਜੀ ਦੇ ਨਾਲ ਚਲਾਨ ਕੱਟੇ ਜਾ ਰਹੇ ਨੇ। ਤੇ ਅਸੀਂ ਇਸ ਬਾਰੇ ਜਿਹੜੇ ਗੱਲ ਕਰਾਂਗੇ ਆਪਣੇ ਨਾਲ ਜਿਹੜੇ ਆ ਟ੍ਰੈਫਿਕ ਇੰਚਾਰਜ ਸੁਭਾਸ਼ ਜੀ। ਹਾਂਜੀ ਸਰ, ਨਮਸਕਾਰ ਜੀ, ਸਾਡੇ ਪੇਜ ਤੇ ਤੁਹਾਡਾ ਸਵਾਗਤ ਆ। ਹਾਂਜੀ ਸਰ, ਇਹ ਜਿਹੜੀ ਤੁਸੀਂ ਅੱਜ ਖੜੇ ਆ, ਇਹ ਕਿਸ ਮਕਸਦ ਨਾਲ ਖੜੇ ਆ, ਇਹਦੇ ਬਾਰੇ ਮਾੜੀ ਬਰੀਫ ਕਰਿਓ ਸਰ।
ਇਹ ਸਰ ਅਸੀਂ ਜਿਹੜੀ ਮਸ਼ੀਨ ਕਰਨ ਇਹ ਸਪੀਡ ਰਡਾਰ ਇਹ ਤੇ ਜਿੱਦਾਂ ਕਾਫੀ ਕੰਪਲੇਂਟ ਆਉਂਦੀ ਹੈ ਵੀ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ, ਸਰਕਾਰ ਦਾ ਵੀ ਇਸ ਵੱਲ ਬਹੁਤ ਧਿਆਨ ਹੈ। ਸਾਡੇ ਮਾਨਯੋਗ ਅਫਸਰ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਤੇ ਆਈਪੀਐਸ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਉਹਨਾਂ ਵੱਲੋਂ ਵੀ ਹਦਾਇਤਾਂ ਨੇ ਵੀ ਜੋ ਵੀ ਕੋਈ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦਾ, ਉਹਨਾਂ ਤੇ ਸਖਤੀ ਰੱਖਣੀ ਹੈ ਤੇ ਉਹਨਾਂ ਦੇ ਨਿਰਦੇਸ਼ਾਂ ਦੇ ਮੁਤਾਬਕ ਹੀ ਅਸੀਂ ਜਿਹੜਾ ਵੀ ਸਪੀਡ ਰਡਾਰ ਹਾਈਵੇ ਤੇ ਲਾਇਆ।
ਅੱਛਾ ਸਰ, ਇਹ ਜਿਹੜੀ ਸਪੀਡ ਰਡਾਰ ਤੁਸੀਂ ਲਾਇਆ ਨੈਸ਼ਨਲ ਹਾਈਵੇ ਦੇ ਉੱਤੇ, ਇਹ ਕਿਸ ਤਰ੍ਹਾਂ ਕੰਮ ਕਰਦਾ, ਇਹਦੇ ਬਾਰੇ ਮਾੜਾ ਬਰੀਫ ਕਰੋਗੇ ਸਰ?
ਸਰ, ਇਹ ਇੱਕ ਮਤਲਬ ਜਿੱਦਾਂ ਇਹਨੂੰ ਆਪਾਂ ਸਪੀਡ ਰਡਾਰ ਹੀ ਕਹਿੰਦੇ ਆ, ਇਹ ਕੰਪਿਊਟਰ ਹੈਗਾ ਇਹ।
ਠੀਕ ਹੈ ਜੀ।
ਬਿਲਕੁਲ ਜਿੱਦਾਂ ਆਪਾਂ ਫੋਨ ਚਲਾਉਂਦੇ ਜਾਂ ਕੰਪਿਊਟਰ ਚਲਾਉਂਦੇ, ਸੇਮ ਚੀਜ਼ ਹੈਗੀ ਇਹ।
ਠੀਕ ਹੈ ਜੀ।
ਇਹ ਜਦੋਂ ਵੀ ਜੇ ਮਤਲਬ ਤੁਸੀਂ ਇਹਨੂੰ ਆਹ ਦੇਖੋ ਲਾਓ, ਜਿੱਦਾਂ ਹਾਈਵੇ ਦੀ ਸਪੀਡ ਜਿੱਥੇ ਜਿੱਥੇ ਵੀ ਬੋਰਡ ਲੱਗੇ ਹੋਏ ਨੇ, ਇੱਥੇ 90 ਦੀ ਸਪੀਡ ਹੈਗੀ ਹੈ ਨਾ।
ਠੀਕ ਹੈ। ਹਾਂਜੀ।
ਅਸੀਂ ਆ 90 ਇਹਨੂੰ ਭਰਿਆ ਹੋਇਆ।
ਠੀਕ ਹੈ ਜੀ।
ਤੇ ਜਿੰਨੀ ਮੈਕਸਿਮਮ 90 ਸਪੀਡ ਹੈ, ਜਿਹੜੇ ਇਹਦੇ ਉੱਪਰ ਤੋਂ ਆਉਂਦੇ ਆ 90 ਤੋਂ ਜ਼ਿਆਦਾ, ਫਿਰ ਉਹ ਇਸ ਰੇਂਜ ਵਿੱਚ ਆ ਜਾਂਦੇ ਨੇ ਵੀ ਸਾਡੇ ਕੋਲ ਇੱਕ ਆਹ ਹੈਗਾ, ਇਹਨੂੰ ਆਪਾਂ ਪ੍ਰੈਸ ਕਰਦੇ ਹਾਂ, ਕਲਿੱਕ ਕਰਦੇ ਹਾਂ ਤੇ ਕਲਿੱਕ ਕਰਨ ਦੇ ਨਾਲ ਸਾਰੀ ਹਰ ਇੱਕ ਗੱਡੀ ਦੀ ਜਿਹੜੀ ਸਪੀਡ ਉਹ ਚੈੱਕ ਹੋ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਕਲਿੱਕ ਕਰਦੇ ਹਾਂ, ਕਲਿੱਕ ਕਰਦੇ ਹਾਂਜੀ, ਮੈਂ ਆਪਣੇ ਕੈਮਰਾਮੈਨ ਨੂੰ ਕਹਿਣਾ ਚਾਹਾਂਗਾ ਕਿ ਉਹ ਆ ਦਿਖਾਓ, ਅੱਜ ਜਿੱਦਾਂ ਇੱਕ ਗੱਡੀ ਜਿਹੜੀ ਆ, ਉਹਦੀ 100 ਦੀ ਸਪੀਡ ਸੀਗੀ ਤੇ ਉਸ ਤੋਂ ਬਾਅਦ ਨਾਲ ਹੀ ਜੇ ਇਸ ਤਰ੍ਹਾਂ ਕਲਿੱਕ ਕਰਦੇ ਆ ਤੇ ਉਹਦੀ ਪਿਕਚਰ, ਉਸ ਗੱਡੀ ਦੀ ਪਿਕਚਰ ਤੇ ਉਹਦੀ ਜਿਹੜੀ ਨੰਬਰ ਪਲੇਟ ਦੀ ਪਿਕਚਰ ਆ ਜਾਂਦੀ ਆ।
ਹਾਂ, ਆਹ 100 ਤੇ ਸੀਗੀ।
ਉਸ ਤੋਂ ਬਾਅਦ ਸਰ ਫਿਰ ਕੀ ਅੱਗੇ ਕਿੱਦਾਂ ਫੀਡ ਕਰਦੇ ਆ, ਦੱਸੋ?
ਉਸ ਤੋਂ ਬਾਅਦ ਅਸੀਂ ਇਹ ਪੂਰਾ ਇਹਨੂੰ ਜ਼ੂਮ ਕਰਕੇ ਇਹਦੀ ਜਿਹੜੀ ਸਾਡੇ ਕੋਲ ਆ ਹੁਣ ਈ ਮਸ਼ੀਨਾਂ ਆ ਗਈਆਂ ਨੇ, ਜਿੱਦਾਂ ਪਹਿਲਾਂ ਅਸੀਂ ਦੱਸਿਆ ਵੀ ਚਲਾਨ ਬੁੱਕ ਨਾਲ ਚਲਾਨ ਕਰਦੇ ਸੀਗੇ, ਉਹ ਜਿਹੜਾ ਕੰਮ ਸੀ ਸਾਰਾ ਖਤਮ ਹੋ ਗਿਆ।
ਠੀਕ ਹੈ ਜੀ। ਠੀਕ ਹੈ।
ਇਹਦੇ ਨਾਲ ਆਪਾਂ ਇਹਨੂੰ ਕੀ ਹੈ ਸਕੈਨ ਕਰ ਲੈਂਦੇ ਆ।
ਓਕੇ।
ਸਕੈਨ ਕਰਦੇ ਇਹਦੀ ਸਾਰੀ ਸਪੀਡ, ਇਹਦੀ ਗੱਡੀ ਨੰਬਰ ਜੋ ਵੀ ਹੈਗਾ ਸਾਰਾ ਕੁਝ ਇਹਦੇ ਵਿੱਚ ਆ ਜਾਂਦਾ। ਉਹ ਕੀ ਆ ਭਰ ਕੇ ਉਹਨੂੰ ਮੈਸੇਜ ਚਲੇ ਜਾਂਦਾ, ਚਾਹੇ ਡਰਾਈਵਰ ਹੈ ਚਾਹੇ ਓਨਰ ਹੈ, ਜਿਹਦੇ ਨਾਂ ਤੇ ਗੱਡੀ ਹੈ ਉਹਦਾ ਮੋਬਾਈਲ ਫੋਨ ਅਟੈਚ ਹੈਗੇ, ਕਈ ਕਿਸੇ ਕਿਸੇ ਦਾ ਨਹੀਂ ਹੈਗਾ, ਫਿਰ ਅਸੀਂ ਇੱਕ ਹੋਰ ਹੈਗਾ ਉਹ ਭਰ ਦਈਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ। ਠੀਕ ਹੈ।
ਮਤਲਬ ਅੱਵਲਾਂ ਦਾ ਜ਼ਿਆਦਾਤਰ ਮੋਬਾਈਲ ਫੋਨ ਅਟੈਚ ਹੈਗੇ ਸਾਰਿਆਂ ਦੇ, ਉਹਨਾਂ ਨੂੰ 2-3 ਮਿੰਟ 'ਚ ਮੈਸੇਜ ਚਲੇ ਜਾਂਦਾ ਹੈ।
ਠੀਕ ਹੈ। ਓਕੇ ਸਰ, ਤੇ ਉਸ ਤੋਂ ਬਾਅਦ ਇਹਦੇ ਵਿੱਚ ਚਲਾਨ ਦੀ ਜਿਹੜੀ ਆ ਅਮਾਉਂਟ ਕਿੰਨੀ ਆ, ਓਵਰ ਸਪੀਡ ਦੇ ਕੀ ਚਾਰजेस ਨੇ?
ਇਹ 1000 ਰੁਪਈਆ ਇਹਦਾ ਅਮਾਉਂਟ ਹੈ ਜੀ, 1000 ਰੁਪਈਆ ਹੀ ਇਹਦਾ ਫਾਈਨ ਹੈਗਾ।
ਠੀਕ ਹੈ ਸਰ।
ਤੇ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਸਾਰਿਆਂ ਨੂੰ ਵੀ ਚਾਰ ਕਲਾਸਾਂ ਹੈਗੀਆਂ ਇਹਦੀਆਂ ਬਾਈਕ ਗੱਡੀਆਂ ਦੀਆਂ, ਇੱਕ ਟੂ ਵੀਲਰ ਹੈਗਾ, ਇੱਕ LMV ਹੈਗਾ, ਇੱਕ ਗੁੱਡਸ ਵਹੀਕਲ ਹੈਗੀਆਂ, ਇੱਕ ਪੈਸੇਂਜਰ ਹੈਗੀਆਂ, ਪੈਸੇਂਜਰ ਬੱਸਾਂ ਆ ਜਾਂਦੀਆਂ ਸਾਰੀਆਂ।
ਠੀਕ ਹੈ।
ਚਾਰਾਂ ਕਲਾਸਾਂ ਨੂੰ ਜਿਹੜੇ ਵੀ ਇਹਦੇ ਡਰਾਈਵਰ ਨੇ, ਇਹਨਾਂ ਚੀਜ਼ਾਂ ਦੇ ਸਾਰੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਔਰ ਇਹ ਚਾਰੇ ਕਲਾਸਾਂ ਚੱਲਦੀਆਂ ਨੇ ਰੋਡਾਂ ਤੇ। ਹਰ ਇੱਕ ਬੰਦੇ ਨੂੰ ਆਪਣੇ ਸਿਸਟਮ ਦੇ ਹਿਸਾਬ ਨਾਲ ਹੀ ਆਪਣੀ ਕਲਾਸ ਦੇ ਧਿਆਨ ਤੇ ਜਿਹੜੀ ਕਿਸੇ ਕਲਾਸ ਦੀ ਕਿੰਨੀ ਸਪੀਡ ਹੈ, ਕਿਸੇ ਦੀ ਕਿੰਨੀ ਹੈ, ਉਹਦੇ ਹਿਸਾਬ ਨਾਲ ਚੱਲਣ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ।
ਅੱਛਾ, ਇਹਦੇ ਵਿੱਚ ਜਿਹੜੇ ਤੁਸੀਂ ਚਲਾਨ ਕੱਟਦੇ, ਇਹਦੇ ਵਿੱਚ ਕੋਈ ਸਿਫਾਰਿਸ਼ ਦੇ ਚਾਂਸ ਹੈਗੇ ਬਚਣ ਦੇ ਜਾਂ ਕੋਈ? ਆਮ ਤੌਰ ਤੇ ਅਕਸਰ ਇਦਾਂ ਹੁੰਦਾ ਹੈ ਕਿ ਚਾਹੇ ਅਸੀਂ ਵੀ ਆ ਵਿੱਚ ਕਿਤੇ ਨਾ ਕਿਤੇ ਹੈਲਪ, ਮਤਲਬ ਕਿਆ ਚਾਂਸ ਹੈਗੇ ਆ ਕੋਈ ਬਚਣ ਦੇ?
ਇਹਦੇ ਵਿੱਚ ਇਹ ਬਿਲਕੁਲ ਖਤਮ ਹੋ ਗਈ ਗੱਲ ਵੀ ਕਿਸੇ ਨਾਲ ਗੱਲ ਕਰ ਲਓ ਜਾਂ ਕਿੱਦਾਂ, ਜਾਂ ਕੋਈ ਭਾਈਬੰਦੀ ਤੁਸੀਂ ਕਰ ਹੀ ਨਹੀਂ ਸਕਦੇ।
ਠੀਕ ਹੈ।
ਕਿਉਂਕਿ ਇਹ ਤਾਂ ਕੰਪਿਊਟਰ ਵਾਂਗੂ ਹੈਗਾ, ਉਹ ਗੱਡੀ ਨੂੰ ਫੀਡ ਕਰਦੀ, ਗੱਡੀ ਨੂੰ ਚੱਕਦੀ, ਆਪਾਂ ਚਲਾਨ ਕਰ ਦੇਣਾ, ਚਾਹੇ ਸਾਡਾ ਵੀ ਕੋਈ ਰਿਸ਼ਤੇਦਾਰ ਹੋਵੇ।
ਠੀਕ ਹੈ।
ਇਹਨੇ ਕਿਸੇ ਨਾਲ ਕੋਈ ਭਾਈਬੰਦੀ ਨਹੀਂ ਕਰਨੀ। ਉਹਦੀ ਸਪੀਡ ਆ ਜਾਂਦੀ ਹੈ, ਉਹਦਾ ਚਲਾਨ ਇੱਥੇ ਹੋ ਜਾਣਾ, ਨਾ ਅਸੀਂ ਉਹ ਤੋਂ ਲਾਇਸੈਂਸ ਲੈਣਾ, ਨਾ ਅਸੀਂ ਉਹਨੂੰ ਰੋਕਣਾ।
ਠੀਕ ਹੈ।
ਇਹੀ ਇੱਕ ਇਹਦੇ ਨਾਲ ਮਤਲਬ ਕਾਫੀ ਚੀਜ਼ਾਂ ਖਤਮ ਹੋ ਗਈਆਂ। ਜਿੱਦਾਂ ਅੱਗੇ ਸੀਗਾ ਵੀ ਕਈ ਵਾਰੀ ਸਾਡੇ ਡਿਪਾਰਟਮੈਂਟ ਤੇ ਵੀ ਐਲੀਗੇਸ਼ਨ ਲੱਗ ਜਾਂਦੇ ਸੀਗੇ ਵੀ ਕਰਪਸ਼ਨ ਕਰਦੇ ਨੇ ਜਾਂ ਕਿਸੇ ਨੂੰ ਮਿਸਬਿਹੇਵ ਕੀਤਾ। ਹੁਣ ਆਪਾਂ ਕਿਸੇ ਨੂੰ ਮਾੜਾ ਵੀ ਨਹੀਂ ਬੋਲਣਾ, ਨਾ ਕਿਸੇ ਤੋਂ ਕੋਈ ਡਾਕੂਮੈਂਟ ਲੈਣਾ, ਨਾ ਮਤਲਬ ਇਹ ਜਿਹੜੀ ਕਰਪਸ਼ਨ ਵਾਲੀ ਗੱਲ ਸੀ ਉਹ ਵੀ ਖਤਮ ਹੋ ਗਈ, ਮਿਸਬਿਹੇਵ ਵਾਲੀ ਵੀ ਗੱਲ ਖਤਮ ਹੋ ਗਈ। ਜਿਹੜਾ ਬਿਲਕੁਲ ਸਹੀ ਕੰਮ ਹੈ ਉਹ ਹੀ ਹੋਊਗਾ।
ਓਕੇ, ਇਹ ਕਿੰਨੀ ਸਪੀਡ ਹੈ ਇਸ ਨੈਸ਼ਨਲ ਹਾਈਵੇ ਦੇ ਉੱਤੇ?
ਦੇਖੋ, ਪੁਲ ਤੇ ਘੱਟ ਹੈ।
ਠੀਕ ਹੈ।
ਜਿੱਦਾਂ ਪੁਲ ਆਪਾਂ ਕ੍ਰਾਸ ਕਰਦੇ ਹਾਂ, ਪੁਲਾਂ ਦੇ ਉੱਪਰ ਘੱਟ ਹੈ। ਜਿੱਦਾਂ ਹੁਣ ਪਲੇਨ ਹਾਈਵੇ ਤੇ 90 ਹੈ।
ਠੀਕ ਹੈ, 90 ਆ। ਤੇ ਆਉਣ ਵਾਲੇ ਸਮੇਂ 'ਚ ਰੂਟੀਨ 'ਚ ਨਾਕੇ ਲੱਗਣਗੇ ਜਾਂ ਇੱਕ ਖਾਨਾ ਪੂਰਤੀ ਕਹਿ ਸਕਦੇ ਹਾਂ?
ਨਹੀਂ ਨਹੀਂ, ਖਾਨਾ ਪੂਰਤੀ ਨਹੀਂ। ਤਕਰੀਬਨ ਮੈਨੂੰ 5-6 ਦਿਨ ਲਗਾਤਾਰ ਲਾਉਂਦਿਆਂ ਨੂੰ ਹੋ ਗਏ।
ਠੀਕ ਹੈ।
5, 10, 15, ਕੱਲ 18 ਚਲਾਨ ਕੀਤੇ।
ਕੋਈ ਐਦਾਂ ਦਾ ਤਾਂ ਨਹੀਂ ਕਿ ਫਿਕਸ ਟਾਈਮ ਖੜਦੇ ਆ, ਉਸ ਟਾਈਮ ਫਿਰ ਵਹੀਕਲਸ ਵਾਲਿਆਂ ਨੂੰ ਪਤਾ ਲੱਗ ਜਾਂਦਾ ਕਿ ਇਸ ਟਾਈਮ ਖੜੇ ਹੁੰਦੇ, ਕਿ ਆਪਣਾ ਟਾਈਮ ਬਦਲਦੇ ਰਹਿੰਦੇ?
ਨਹੀਂ ਨਹੀਂ, ਅਸੀਂ ਤਾਂ ਨਹੀਂ ਕਰਦੇ। ਅਸੀਂ ਤਾਂ ਮਤਲਬ ਆਪਣੀ ਡਿਊਟੀ ਵੀ ਦੇਖਣੀ ਹੈ।
ਠੀਕ ਹੈ।
ਸ਼ਹਿਰ 'ਚ 100 ਪ੍ਰੋਬਲਮਾਂ ਹੁੰਦੀਆਂ ਨੇ, ਲਾਅ ਐਂਡ ਆਰਡਰ ਵੀ ਦੇਖਣਾ ਸਾਰਾ ਕੁਝ, ਉੱਧਰ ਵੀ ਦੇਖਣਾ, ਫਿਰ ਅਸੀਂ ਹਾਈਵੇ ਤੇ ਵੀ ਮਤਲਬ ਜਿੰਨਾ ਜਿੰਨਾ ਵੀ ਸਮਾਂ ਮਿਲਦਾ ਓਨਾ ਕੱਢ ਕੇ ਆਪਾਂ ਟਾਈਮ ਕਰ ਲਾਈਦਾ ਜੀ।
ਠੀਕ ਹੈ। ਠੀਕ ਹੈ। ਠੀਕ ਹੈ। ਇਹ ਸਨ ਸਾਡੇ ਨਾਲ ਸੁਭਾਸ਼ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਜਿਹੜੀ ਆ ਹੁਣ ਨਵਾਂਸ਼ਹਿਰ ਪੁਲਿਸ ਦੀ ਜਿਹੜੀ ਆ ਟ੍ਰੈਫਿਕ ਟੀਮ ਆ, ਉਹ ਕੰਮ ਕਰਦੀ ਆ ਨੈਸ਼ਨਲ ਹਾਈਵੇ ਦੇ ਉੱਤੇ ਲਗਾਤਾਰ, ਜਿਹੜੇ ਉਹਨਾਂ ਨੇ ਦੱਸਿਆ ਕਿ ਕੱਲ ਹਾਂਜੀ ਸਰ।
ਹੋਰ ਬਹੁਤ ਬੈਨੀਫਿਟ ਹੋ ਗਿਆ। ਜਿੱਦਾਂ ਹੁਣ ਹਾਈਵੇ ਤੇ ਪਹਿਲੀ ਗੱਲ ਨਾਕਾ ਲਾਣਾ ਬਹੁਤ ਔਖਾ ਸੀਗਾ।
ਠੀਕ ਹੈ।
ਘੱਟੋ ਘੱਟ ਵੀ 10 ਮੁਲਾਜ਼ਮ ਚਾਹੀਦੇ ਸੀਗੇ।
ਠੀਕ ਹੈ।
ਹੁਣ ਕੱਲਾ ਬੰਦਾ, ਜੇ ਮੈਂ ਕੱਲਾ ਆਵਾਂ ਤਾਂ ਮੈਂ ਕੱਲਾ ਵੀ ਚਲਾਨ ਕਰਕੇ ਜਾ ਸਕਦਾ।
ਹਾਂਜੀ। ਓਕੇ।
ਉਹ ਇਹਦੇ 'ਚ ਬਹੁਤ ਬੈਨੀਫਿਟ ਮਿਲਿਆ ਜਦ ਤੋਂ ਈ ਮਸ਼ੀਨਾਂ ਆਈਆਂ।
ਠੀਕ।
ਇਹਦਾ ਕੋਈ ਮਤਲਬ ਮੁਲਾਜ਼ਮਾਂ ਦਾ ਬਾਹਲਾ ਨਹੀਂ ਤਾਂ ਹਾਈਵੇ ਤੇ ਗੱਡੀ ਰੋਕ ਹੀ ਨਹੀਂ ਸਕਦੇ ਤੁਸੀਂ।
ਬਿਲਕੁਲ, ਬਿਲਕੁਲ।
ਹਾਈਵੇ ਤੇ ਘੱਟੋ ਘੱਟ 10 ਮੁਲਾਜ਼ਮ ਚਾਹੀਦੇ।
ਠੀਕ ਹੈ।
ਜੇ ਤੁਸੀਂ ਹਾਈਵੇ ਓਵਰ ਸਪੀਡ ਤੇ ਚਲਾਨ ਕਰਨੇ।
ਠੀਕ।
ਹੁਣ ਇੱਥੇ ਇਹ ਚੀਜ਼ ਬਿਲਕੁਲ ਖਤਮ ਹੋਈ, ਕੱਲਾ ਬੰਦਾ ਵੀ ਚਲਾਨ ਕਰਕੇ ਜਾ ਸਕਦਾ। ਹਾਂਜੀ।
ਸੋ ਇਹ ਅਸੀਂ ਵੀ ਜਿਹੜੇ ਵਹੀਕਲ ਚਲਾਉਣ ਵਾਲੇ ਜਿੰਨੇ ਵੀ ਚਾਲਕ ਨੇ, ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਧੁੰਦਾਂ ਜਿਹੜੀਆਂ ਆ, ਉਹ ਸਟਾਰਟ ਹੋ ਚੁੱਕੀਆਂ ਨੇ, ਸਰਦੀਆਂ ਦਾ ਮੌਸਮ ਚੱਲ ਪਿਆ ਆ। ਸੋ ਜਿੰਨਾ ਹੋ ਸਕੇ ਸਪੀਡ ਤੇ ਕੰਟਰੋਲ ਕਰੀਏ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਦੁਰਘਟਨਾ ਤੋਂ ਬਚਿਆ ਜਾ ਸਕੇ ਤੇ ਜੋ ਨਿਯਮ ਆ ਉਹਨਾਂ ਦੇ ਤਹਿਤ ਹੀ ਕੰਮ ਕੀਤਾ ਜਾ ਸਕੇ। ਸੋ Truth Takers ਪੇਜ ਤੇ ਸਾਡੇ ਨਾਲ ਜੁੜੇ ਰਹਿਣ ਲਈ ਸਾਰਿਆਂ ਦਾ ਧੰਨਵਾਦ।